ਨਾ ਇਹ ਇੱਕ ਨਕਮੀ ਸਰਕਾਰ ਨੂੰ ਰਾਜ ਕਰਨ ਦਾ ਮੌਕਾ ਦੇ ਦਿੱਤਾ ਔਰ ਹੁਣ ਗਲਤੀਆਂ ਤੇ ਗਲਤੀਆਂ ਕਰ ਰਹੇ ਨੇ ਜਿੱਥੇ ਨਕਮਾ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ ਉਥੇ ਸਭ ਤੋਂ ਨਕਮਾ ਬਿਜਲੀ ਮੰਤਰੀ ਪੰਜਾਬ ਨੂੰ ਮਿਲਿਆ ਅੱਜ ਤੱਕ ਸਰਕਾਰ ਮਰਦਾਬਾਦ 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 ਅਸੀਂ ਸਾਫ਼ੀ ਗੱਲ ਕਰਕੇ ਆ ਗਏ ਲੋਹੜੀਆਂ ਜਿਵੇਂ ਹੋਰ ਸਾਥੀ ਵੀ ਕਿ 31 ਸੱਤ ਨੂੰ ਮੀਟਿੰਗ ਕੀਤੀ ਜਿੱਥੇ ਬਿਜਲੀ ਮੰਤਰੀ ਪਾਵਰ ਸੈਕਟਰੀ ਸੀਐਮਡੀ ਸਮੂਚਾ ਡਾਇਰੈਕਟਰ ਉਸ ਮੀਟਿੰਗ ਤੇ ਬੈਠੇ ਸੀ esto ha ve power meeting ਕੀ ਹੁੰਦੀ ਆ ਇਸ ਤੋਂ ਬਾਅਦ ਉਹ ਮੁੱਖ ਮੰਤਰੀ ਰਹਿ ਗਿਆ ਨਾ ਜਿਹੜਾ ਰੋਜ਼ ਪੰਜਾਬ ਦੀਆਂ ਸਮੂਚੀਆਂ ਜਥੇਬੰਦੀਆਂ ਨੂੰ ਮੀਟਿੰਗਾਂ ਦੇ ਕੇ ਮੀਟ ਕਰ ਤੋਂ ਪਾਚ ਰਿਹਾ ਐਸਾ ਹਾਈ ਪਾਵਰ ਮੀਟਿੰਗ ਦੇ ਵਿੱਚ ਜਿਹੜੇ ਫੈਸਲੇ ਸੀਂ ਸੋਚਿਆ ਸੀ ਕਿ ਅੱਜ ਵਾਰੇ ਫੈਸਲੇ ਲਾਗੂ ਹੋਣਗੇ ਪਰ ਇਹੋ ਜੇ ਮੰਤਰੀ ਨੂੰ ਨੱਕ ਡੋ ਕੇ ਮਰ ਜਣਾ ਚਾਹੀਦਾ ਕਿ ਜਿਹਦੀ ਪ੍ਰਧਾਨਗੀ ਚ ਮੀਟਿੰਗ ਹੋਈ ਹੋਏ ਤੇ ਉਹਨਾਂ ਚੋਂ ਇੱਕ ਵੀ ਫੈਸਲਾ ਲਾਗੂ ਨਾ ਹੋਇਆ ਹੋਵੇ ਸਰਕਾਰ ਮੁਬਾਰਕ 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 ਕੀ ਆਸ ਰੱਖਾਂਗੇ ਅਸੀਂ ਇਸ ਸਰਕਾਰ ਤੋਂ ਇਸ ਮੈਨੇਜਮੈਂਟ ਤੋਂ ਜਿਹੜੀ بار بار ਫੈਸਲੇ ਕਰਦੀ ਆ ਜਲੰਧਰ ਦੇ ਇਲੈਕਸ਼ਨ ਦੇ ਵਿੱਚ ਇਹਨਾਂ ਸਮੂਚੀਆਂ ਦੇ ਅੰਦਰ ਬੰਦੀਆਂ ਨੂੰ ਕਿਹਾ ਕਿ ਤੁਸੀਂ ਸਾਡਾ ਵਿਰੋਧ ਅਸੀਂ ਤੁਹਾਨੂੰ ਮੀਟਿੰਗ ਦੇ ਕੇ ਤੁਹਾਡੇ ਸਾਰੀਆਂ ਮੰਗਾਂ ਮੰਨਾਂਗੇ ਕਦੋਂ ਦੀ ਹੋ ਗਈ ਚੋਣ ਅੱਜ ਕਿਹੜਾ ਫੈਸਲਾ ਇਹਨਾਂ ਕੀਤਾ ਸਾਡਾ ਦੋਸਤੋ ਪੰਜਾਬ ਦੇ ਵਿੱਚ ਚਾਰ ਜਿੰਮਨੀ ਚੋਣਾਂ ਆਉਣ ਵਾਲੀਆਂ ਨੇ ਕੋਈ ਇਹਨਾਂ ਦੀ ਗੱਲ ਚ ਨਾ ਆਵੇ ਚਾਰੇ ਦੀਆਂ ਚਾਰੇ ਚੋਣਾਂ ਇਹਨਾਂ ਨੂੰ ਹਰਾ ਦੋ ਤੁਹਾਡੀਆਂ ਮੰਗਾਂ ਤੁਹਾਡੇ ਘਰ ਆ ਕੇ ਬੇਨਤੀ ਦੱਸਦੀ ਆ ਕਿ ਜਿਸ ਤਰ੍ਹਾਂ ਬਿਜਲੀ ਬੋਰਡ ਦੀ ਮੈਨੇਜਮੈਂਟ ਨੇ ਔਰ ਸਰਕਾਰ ਨੇ ਸਾਡੇ ਉੱਤੇ ਸਿਕੰਡਾ ਕਸਮ ਦੀ ਕੋਸ਼ਿਸ਼ ਕੀਤੀ ਆ जिम्मे जोर ਦੀਓ ਸੱਟ ਮਾਰ ਰਹੇ ਆ ਉਸ ਤੋਂ ਦੋ ਗੁਣਾ ਜਵਾਬ ਜਿਹੜਾ ਉਹ ਤੁਸੀਂ ਦੇ ਰਹੇ ਹੋ ਇਸ ਚੀਜ਼ ਦਾ ਧਰਨਾ ਸਬੂਤ ਆ ਆਉਣ ਵਾਲੇ ਦਿਨਾਂ 'ਚ ਇੱਕ ਗੱਲ ਮੈਂ ਤੁਹਾਡੇ ਨਾਲ ਕਰ ਲਾਂਗਾ ਕਿ ਜੇ ਅਸੀਂ ਇਹ ਲੜਾਈ ਹਾਰ ਗਏ ਆਉਣ ਵਾਲੀਆਂ ਨਸਲਾਂ ਸਾਨੂੰ ਕਦੇ ਮਾਫ਼ ਨਹੀਂ ਕਰਨਗੀਆਂ ਅੱਜ ਮੌਕਾ ਝੇ ਇਹ ਸਰਕਾਰ ਨਾਲ ਅਡਾ ਲੈਣ ਦਾ ਇਹ ਸਰਕਾਰ ਨੂੰ ਮਨਾਉਣ ਦਾ ਇਹ ਸਰਕਾਰ ਦੀ ਤੌਣ ਤੇ ਗੋਡਾ ਰੱਖਣ ਦਾ ਮੈਂ ਗੱਲ ਕਰਾਂਗਾ ਨਿੱਕੇ ਤੋਂ ਬਾਹਰ ਨਹੀਂ ਜਾਣਾ ਅੱਜ ਅਸੀਂ ਜੇਸ ਮੰਤਰੀ ਦਾ ਧਰਨਾ ਲਾਉਣ ਆਏ ਉਹਦੇ ਘਰ ਦੇ ਅੱਗੇ ਸਾਨੂੰ ਉਹਦੀ ਗੱਲ ਪਹਿਲਾਂ ਕਰਨੀ ਚਾਹੀਦੀ ਆ ਕਿਉਂਕਿ ਇੱਕ ਗਲਤੀ ਪੰਜਾਬ ਦੇ ਲੋਕਾਂ ਨੇ ਕੀਤੀ ਬਦਲਾ ਦੇ ਨਾ ਹੇਠ ਇੱਕ ਨਕਮੀ ਸਰਕਾਰ ਨੂੰ ਰਾਜ ਕਰਨ ਦਾ ਮੌਕਾ ਦੇ ਦਿੱਤਾ ਔਰ ਹੁਣ ਗਲਤੀਆਂ ਤੇ ਗਲਤੀਆਂ ਕਰ ਰਹੇ ਨੇ ਜੱਟੇਨ ਕਮਾਂ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ ਉਥੇ ਸਤਨ ਕਮਾਂ ਬਿਜਲੀ ਮੰਤਰੀ ਪੰਜਾਬ ਨੂੰ ਮਿਲਿਆ ਅੱਜ ਤੱਕ ਸਰਕਾਰ ਮੁਰਦਾਬਾਦ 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 ਅਸੀਂ ਸਾਥੀ ਗੱਲ ਕਰਕੇ ਆ ਗਏ ਲਾਹੌਰੀਆ ਜਿਵੇਂ ਹੋਰ ਸਾਥੀ ਵੀ ਕਿ 31 ਸਤ ਨੂੰ ਮੀਟਿੰਗ ਕੀਤੀ ਜਿਸ ਚ ਬਿਜਲੀ ਮੰਤਰੀ ਪਾਵਰ ਸੈਕਟਰੀ ਸੀਐਮਡੀ ਸੁਮੱਚਾ ਡਾਇਰੈਕਟਰ ਉਸ ਮੀਟਿੰਗ ਚ ਬੈਠੇ ਸੀ ਉਸ ਤੋਂ ਹਾਂ ਵੀ ਪਾਵਰ ਮੀਟਿੰਗ ਕੀ ਹੁੰਦੀ ਆ ਇਸ ਤੋਂ ਬਾਅਦ ਉਹ ਮੁੱਖ ਮੰਤਰੀ ਰਹਿ ਗਿਆ ਨਾ ਇਹੜਾ ਰੋਜ ਪੰਜਾਬ ਦੀਆਂ ਸਮੂਹਤੀਆਂ ਜਥੇਬੰਦੀਆਂ ਨੂੰ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਪਾਚ ਰਿਹਾ। ਇਹ ਸਾਹੀ ਪਾਵਰ ਮੀਟਿੰਗ ਦੇ ਵਿੱਚ ਜਿਹੜੇ ਫੈਸਲੇ ਹੋਏ ਅਸੀਂ ਸੋਚਿਆ ਸੀ ਕਿ ਆਸਵਾਰੇ ਫੈਸਲੇ ਲਾਗੂ ਹੋਣਗੇ ਪਰ ਇਹੋ ਜੇ ਮੰਤਰੀ ਨੂੰ ਨੱਕ ਡੋ ਕੇ ਮਰਦਣਾ ਚਾਹੀਦਾ ਕਿ ਜਿੱਦੀ ਪ੍ਰਧਾਨਗੀ ਚ ਮੀਟਿੰਗ ਹੋਈ ਹੋਏ ਤੇ ਉਹਨਾਂ ਚੋਂ ਇੱਕ ਵੀ ਫੈਸਲਾ ਲਾਗੂ ਨਾ ਹੋਇਆ ਹੋਵੇ। ਇਸ ਮੈਨੇਜਮੈਂਟ ਤੋਂ ਜਿਹੜੀ بار بار ਫੈਸਲੇ ਕਰਦੀ ਆ ਜਲੰਧਰ ਦੇ ਇਲੈਕਸ਼ਨ ਦੇ ਵਿੱਚ ਇਹਨਾਂ ਸਮੂਚੀਆਂ ਜਥੇਬੰਦੀਆਂ ਨੂੰ ਕਿਹਾ ਕਿ ਤੁਸੀਂ ਸਾਡਾ ਵਿਰੋਧ ਨਾ ਕਰੋ ਅਸੀਂ ਤੁਹਾਨੂੰ ਮੀਟਿੰਗ ਦੇ ਕੇ ਤੁਹਾਡੇ ਸਾਰੀਆਂ ਮੰਗਾਂ ਮੰਨਾਂਗੇ ਕਦੋਂ ਦੀ ਹੋ ਗਈ ਚੋਣ ਅੱਜ ਕਿਹੜਾ ਫੈਸਲਾ ਇਹਨਾਂ ਕੀਤਾ ਸਾਡਾ ਦੋਸਤੋ ਪੰਜਾਬ ਦੇ ਵਿੱਚ ਚਾਰ ਜਿੰਨੀ ਚੋਣਾਂ ਆਉਣ ਵਾਲੀਆਂ ਨੇ ਕੋਈ ਇਹਨਾਂ ਦੀ ਗੱਲ ਚ ਨਾ ਆਵੇ ਚਾਰੇ ਦੀਆਂ ਚਾਰੇ ਚੋਣਾਂ ਇਹਨਾਂ ਨੂੰ ਹਰਾ ਨੇ ਮੰਗਾ ਤੁਹਾਡੇ ਘਰ ਆ ਕੇ ਮੰਨਣਗੇ ਜੈਨ ਫਰਮ ਕਦਾਬਾ ਜੈੱਲਾ ਜੇ ਅਸੀਂ ਉੱਥੇ ਰੁਕ ਗਏ ਡੱਕਾ ਡੱਕਾ ਖਾ ਗਏ ਤੇ ਆਉਣ ਵਾਲੇ ਸਮੇਂ 'ਚ ਸਾਨੂੰ ਕੋਈ ਜਿਹੜਾ ਇਹ ਮਾਫ ਨਹੀਂ ਕਰੇਗਾ ਮੈਂ ਸਾਰਿਆਂ ਦੇ ਉੱਤੇ ਸੱਚੇ ਨੇ ਗੱਲ ਕੀਤੀ ਆ 40 ਮਿਲਤੀ ਪ੍ਰੋਗਰਾਮ ਆ ਸਾਡੇ ਸਾਥੀਆਂ ਦੇ ਕਰੋੜ ਰੁਪਏ ਦੀ ਗੱਲ ਆ ਸ਼ੀਤਾਂ ਦਰਜਾ ਦੇਣ ਦੀ ਗੱਲ ਆ ਸਾਡੇ ਬਕਾਇਆ ਦੀ ਗੱਲ ਆ ਮਗਾ ਬੜੀਆਂ ਨੇ ਪਰ ਉਹ ਮੰਨਾ ਜਿਹੜਾ ਅਸੀਂ ਚਾੜ ਦਿੱਤਾ ਮੈਂ ਉਹਦੇ ਉੱਤੇ ਨਹੀਂ ਕਰਾਂਗਾ ਕਿਉਂਕਿ 3 ਮਿੰਟ ਦੇ ਵਿੱਚ ਇਹ ਤੋਂ ਵੱਧ ਗੱਲ ਮੈਂ ਨਹੀਂ ਕਰ ਸਕਦਾ ਸੋ ਅੱਜ ਸਭ ਤੋਂ ਵੱਧ ਮੈਂ ਉਹਨਾਂ ਸਾਥੀਆਂ ਦਾ तहे ਦਿਲੋਂ ਧੰਨਵਾਦੀਆਂ ਮੇਰਾ ਇੱਕ ਬੱਥੇ ਸਰਦੇ ਉੱਤੇ ਉਹਨਾਂ ਦੇ ਕਦਮ ਨੇ ਜਿਨ੍ਹਾਂ ਨੇ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਆ ਕੇ ਅੱਜ ਇਸ ਧੰਨੇ ਨੂੰ ਕਾਮਯਾਬ ਕੀਤਾ ਔਰ ਜਿਹੜਾ ਪ੍ਰੋਗਰਾਮ ਬੰਗਲਾ ਨੂੰ ਆਗੂ ਦੇਣਗੇ ਜਿਹੜੇ ਮੇਰੇ ਤੋਂ ਬਾਅਦ ਬੋਲਣਗੇ ਉਸ ਪ੍ਰੋਗਰਾਮ ਨੂੰ ਬੜੀ ਸ਼ਿੱਦਤ ਨਾਲ ਡਿਸਪਲਿਨ ਦੇ ਨਾਲ ਲਾਗੂ ਕਰਨਾ ਤਾਂ ਕਿ ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ